ਅੱਜ ਅਸੀਂ ਦੁਨੀਆ ਦਾ ਮਹਾਨ ਜੋ ਧਾਰਮਿਕ ਥਾਂਏ ਰੋਜਾ شریف ਉੱਥੇ ਆਇਆ ਅੱਜ 412ਵਾਂ ਉਸ ਜਿਹੜਾ ਇੱਥੇ ਹੋਣ ਜਾ ਰਿਹਾ ਬਹੁਤ ਸਾਰੀ ਸੰਗਤ ਜਿਹੜੀ ਹੈ ਇੰਡੀਆ ਤੋਂ ਆਈ ਹੈ ਬਹੁਤ ਸਾਰੀ ਸੰਗਤ ਜਿਹੜੀ ਸਾਡੇ 75 ਦੇ ਕਰੀਬ ਪਾਕਿਸਤਾਨ ਤੋਂ ਸਾਡੇ ਭਰਾ ਆਏ ਨੇ ਅਸੀਂ ਉਹਨਾਂ ਨੇ ਜੀ ਆਇਆਂ ਕਹਦੇ ਇੱਥੇ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਵੱਲੋਂ ਉਹਨਾਂ ਦਾ ਵੈਲਕਮ ਕਰਦੇ ਆਂ ਔਰ ਜਿਵੇਂ ਸਭ ਮਿਲ ਕੇ ਆਏ ਲੱਗਦਾ ਕਿ ਇਹ ਆਪਣਾ ਪਰਿਵਾਰ ਹੈ ਲੱਗੇ ਹੀ ਨਹੀਂ ਕਿ ਪਾਕਿਸਤਾਨ ਤੋਂ ਆਏ ਨੇ ਸਾਡੇ ਭਰਾਏ ਇਹਨਾਂ ਦੇ ਵਖਤੀ ਜਿਹੜੇ ਸਾਡੇ ਡਿਫਰੈਂਸਸ ਹੋ ਗਏ ਸਾਡੀ ਕੰਧ ਬਣ ਗਈ ਇੱਕ ਬਾਰਡਰ ਬਣ ਗਏ ਲੇਕਿਨ ਜੋ ਅਸੀਂ ਦੇਖਦੇ ਆ ਉਹਨਾਂ ਹੀ ਪਿਆਰ ਸਾਡੇ ਚ ਉਹਨਾਂ ਹੀ ਪਿਆਰ ਇਹਨਾਂ ਦੇ ਵਿੱਚ ਹੈ ਉਹੀ ਸਾਡਾ ਰਹਿਣ ਸਹਿਣ ਹੈ ਉਹੀ ਸਾਡੀ ਬੋਲੀ ਹੈ ਔਰ ਅੱਲਾਹ ਅਗੇ ਪ੍ਰਮਾਤਮਾ ਦੇ ਵਹਿਗੁਰੂ ਦੇ ਦੁਆ ਕਰਦੇ ਆ ਕਿ ਇਹ ਜਿਹੜੇ ਗਾਰਡਨ ਨੇ ਖਤਮ ਹੋਣ ਆਪਸੀ ਭਾਈਚਾਰਾ ਜਿਹੜਾ ਆਮ ਲੋਕ ਅਸੀਂ ਇੱਕ ਦੂਜੇ ਨਾਲ ਪਿਆਰ ਕਰਦੇ ਆ ਇਸ ਤਰੀ ਬਰਤਨ ਜਿਵੇਂ ਦੀਏ ਚ ਵਰਤਦੇ ਆ ਇਹ ਬਾਰਡਰ ਖੋਲਣ ਤੇ ਸਾਡਾ ਜਿਹੜਾ ਪਾਈਚਾਰਾ ਹੋਰ ਮਜ਼ਬੂਤ ਹੋਵੇ ਆਪਣੇ ਹਜ਼ਰੀ امام ਰਬਾਨੀ ਮੁਜੱਦਦ ਅਲ ਫੈਸਾਨੀ ਅਹੰਦੁੱਲਾਹ ਰਹਿਸ ਆਪਣੇ 12 ਬਰਮਾ ਸਲਾਨਾ ਉਸ ਮubarrak ਹੈ ਅੱਜ ਤੇ ਇਸ ਮੌਕੇ ਤੇ ਸਾਡੇ ਐਮਐਲ ਸਾਹਿਬ ਇੱਥੇ ਆਏ ਨੇ ਸਭ ਲੋਕਾਂ ਨੂੰ ਇੱਥੇ ਮੁਬਾਰਕਬਾ ਪੇਸ਼ ਕੀਤੀ ਆਗੇ ਇਹਨਾਂ ਨੇ ਤੇ ਸਾਡੇ ਪਾਕਿਸਤਾਨ ਤੋਂ ਜਿਹੜੇ ਆਪਣੇ ਉਥੇ ਦਸ਼ਦਾਲੂ ਇੱਥੇ ਆਏ ਨੇ ਉਸ ਮੁਬਾਰੇ ਵਿੱਚ ਸ਼ਿਰਕਤ ਕਰਨ ਲਈ ਉਹਨਾਂ ਨੂੰ ਵੀ ਇਹਨਾਂ ਨੇ ਆਗੇ ਮੁਬਾਰਕਬਾ ਪੇਸ਼ ਕੀਤੀ ਹੈ ਤੇ ਅਸੀਂ ਸਭ ਆਸਰ ਦੁਆ ਗੋਏ ਐਮਐਲ ਸਾਹਿਬ ਵਾਸਤੇ ਦੁਆ ਗੋਏ ਤੇ ਪੂਰੇ ਆਨੰਦ ਵਾਸਤੇ ਦੁਆਗੋਆ ਕਿ ਅੱਲਾਹ ਤਾਲਾ ਪੂਰੀ ਦੁਨੀਆ ਦੇ ਅੰਦਰ ਅਮਨ ਔਰ ਸ਼ਾਂਤੀ ਕਾਇਮ ਫਰਮਾਏ ਆਪ ਅਪ ਵਿੱਚ ਪਿਆਰ ਭਾਈਚਾਰਾ ਜਿਹੜਾ ਹੈਗਾ ਉਸ ਨੂੰ ਅੱਲਾਹ ਤਾਲਾ ਬਖਸ਼ੂ ਫਿਦਾਵੇ ਤੇ ਜੋ ਵੀ ਮੁਸ਼ਕਿਲਾਂ ਪਰੇਸ਼ਾਨੀਆਂ ਆਏਗੀਆਂ ਨੇ ਸਭ ਇਹ ਦੂਰ ਫਰਮਾਏ ਬਹੁਤ ਅੱਛਾ ਲੱਗਾ ਬਹੁਤ ਬਹੁਤ ਵਧੀਆ ਹਰ ਨਿਜ਼ਾਮ ਬਿਹਤਰ ਮਿਲਿਆ ਸਾਨੂੰ ਠੀਕ ਹੈ ਬਹੁਤ ਮਜ਼ਾ ਆਇਆ ਆਪਕਾ ਹਜ਼ੂਰ ਦੀ ਹਾਜ਼ਰੀ ਬੇਸ਼ਕੋਗੀ ਇਹ ਸਭ ਤੋਂ ਵੱਡਾ ਮਜ਼ਾ ਇਹੀ ਹੈ ਦੁਨੀਆ ਤੇ ਠੀਕ ਹੈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਕੋਈ ਪਰੇਸ਼ਾਨੀ ਨਹੀਂ ਹੈ ਉਹ ਵੀ ਪਰੇਸ਼ਾਨੀ ਹੁੰਦੀ ਸਾਡੇ ਆ ਮੋਹਤਰਮ ਬਜ਼ੁਰਗ ਸਾਡੇ ਹਾਜ਼ਰ ਹੈ ਸਾਡੀ ਪਰੇਸ਼ਾਨੀ ਉਸੇ ਡੈਮ ਖਤਮ ਹੋ ਜਾਂਦੀ। ਅੱਜ ਬਿਰਾਜ ਦਾ ਦੌਰਾ ਕੀਤਾ ਕਿ ਬਹੁਤ ਵਧੀਆ ਸੀ। ਉਹ ਤਾਂ ਬਹੁਤ ਵਧੀਆ ਹੋਇਆ ਨਹੀਂ। ਸਾਰੇ ਸਮਝੋ ਸਾਰੇ ਦਿਨ ਦੀ ਅੱਜ ਸਾਰਾ ਜਿੰਨੇ ਟਾਈਮ ਤੇ ਅਸੀਂ ਆਏ ਆ ਸਭ ਤੋਂ ਅੱਛਾ ਦੌਰਾ ਆਇਆ ਇਸੇ ਦਾ। ਬਾਹਰ ਦਾ। ਬਾਕੀ ਅਸੀਂ ਦੂਹਰ ਗਏ ਨਹੀਂ। ਬਾਹਰ ਦਾ ਸਭ ਤੋਂ ਅੱਛਾ ਦੌਰਾ ਆਇਆ ਸਾਡੇ ਆਸ। ਤੇ ਮੈਂ ਰਾਜ ਸਾਹਿਬ ਸਾਡੇ ਵੱਡੇ ਭਰਾ ਨੇ ਉਹਨਾਂ ਦੇ ਨਾਲ ਜਿਹੜਾ ਸਨਾਨਾ ਉਰਸਾ 412 ਵਾਂ ਇਹਦੇ ਤੇ ਆਏ ਸਾਡੇ ਪਾਕਿਸਤਾਨ ਤੋਂ ਡੈਲੀਗੇਟ ਇਹਨਾਂ ਦੇ ਸੰਗਤ ਦਾ ਵੈਲਕਮ ਕਰਦੇ ਆ ਤੇ ਜਿਵੇਂ ਰਾਜ ਸਾਹਿਬ ਨੇ ਦੱਸਿਆ ਸੀ ਇਹਨਾਂ ਨੂੰ ਅਸ਼ਵਾਸ਼ਣ ਦਿੰਦੇ ਆ ਕਿ ਅਗਰ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਇਹਨਾਂ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਆ ਉਹਦੇ ਲਈ ਅਸੀਂ ਹਾਜ਼ਰ ਆ ਤੇ ਜਿਹੜੀ ਸਾਡੀ ਭਾਈਚਾਰਕ ਸਾਂਝ ਹੈ ਜਿਹੜੀ ਆਪਸ ਵਿੱਚ ਬਣੀ ਰਹੇ ਤੇ ਪਰਮਾਤਮਾ ਕਰੇ ਸਾਨੂੰ ਵੀ ਕਦੇ ਪਾਕਿਸਤਾਨ ਜਾਣ ਦਾ ਮੌਕਾ ਮਿਲੇ ਤੇ ਅਸੀਂ ਇਹਨਾਂ ਕੋਲੇ ਵੀ ਜੋ ਅਸੀਂ ਇਹਨਾਂ ਦੇ ਲਈ ਖਿਦਮਤ ਕਰਦੇ ਅਸੀਂ ਉਹਨਾਂ ਤੋਂ ਤਰਵਾਨ ਦੇ ਖੁਸ਼ੀ ਨਸੀਬੀ ਪ੍ਰਾਪਤ ਕਰੀਏ ਮੇਰੇ ਵੱਲੋਂ ਸਾਰਿਆਂ ਦਾ ਵੈਲਕਮ ਹੈ ਥੈਂਕ ਯੂ